ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 5-6 ਦਿਨ ਯਾਨੀ ਕਿ 3-4 ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੋ ਇਸ ਵੇਲੇ ਦੀ ਸੈਟੇਲਾਈਟ ਤਸਵੀਰ ਤਾਜ਼ਾ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ ਜੀ। ਸਵੇਰ ਦੇ 11 ਵੱਜ ਰਹੇ ਆ, 29 ਦਸੰਬਰ ਦਾ ਅੱਜ ਦਿਨ ਹੈ। ਪੰਜਾਬ ਦੀ ਗੱਲ ਕਰੀਏ, ਸਕਰੀਨ 'ਤੇ ਦੇਖ ਸਕਦੇ ਹਾਂ, ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਔਰ ਪਾਕਿਸਤਾਨ ਦੇ ਕੁਝ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਕਾਫੀ ਸੰਘਣੀ ਇਸ ਵੇਲੇ ਛਾਈ ਹੋਈ ਹੈ। ਸੰਘਣੀ ਧੁੰਦ ਦਾ ਅਲਰਟ ਮੌਸਮ ਵਿਭਾਗ ਨੇ ਪਹਿਲੇ ਜਾਰੀ ਕਰਤਾ ਸੀ ਕਿ ਆਉਂਦੇ ਦਿਨਾਂ ਦੇ ਦਰਮਿਆਨ ਜਿਹੜਾ ਸਿਸਟਮ ਇੱਕ ਲੰਘਿਆ ਹੈ, ਇਹਦੇ ਪ੍ਰਭਾਵ ਸਦਕਾ, ਕਿਉਂਕਿ ਨਮੀ ਜਿਹੜੀ ਆ ਜ਼ਮੀਨੀ ਲੈਵਲ 'ਤੇ ਬਣੀ ਹੋਈ ਆ, ਇਸ ਲਈ ਧੁੰਦ ਬਹੁਤੇ ਹਿੱਸਿਆਂ ਦੇ ਵਿੱਚ ਪੈਣੀ ਸੀ ਅਤੇ ਅੱਜ ਤੜਕੇ ਸਵੇਰ ਤੋਂ ਧੁੰਦ ਜਿਹੜੀ ਆ ਬਹੁਤੇ ਹਿੱਸਿਆਂ ਦੇ ਵਿੱਚ ਛਾਈ ਹੋਈ ਹੈ। ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਤਰ ਪੂਰਬੀ ਖੇਤਰ ਔਰ ਪਾਕਿਸਤਾਨ ਦੇ ਖੇਤਰਾਂ ਦੇ ਵਿੱਚ ਇਸ ਵੇਲੇ ਧੁੰਦ ਜਿਹੜੀ ਆ ਕਾਫੀ ਸੰਘਣੀ ਹੈ। ਜੇਕਰ ਆਉਂਦੇ ਦਿਨਾਂ ਦੀ ਗੱਲ ਕਰੀਏ, ਸਾਲ ਦੇ ਅਖੀਰਲੇ ਦਿਨ ਯਾਨੀ ਕਿ 30, 31 ਦਸੰਬਰ ਨੂੰ ਮੌਸਮ ਆਪਣਾ ਖੁਸ਼ਕ ਰਹੇਗਾ। ਮੀਂਹ ਵਾਲੇ ਪੱਖੋਂ ਮੌਸਮ ਸਾਫ਼ ਹੈ। ਧੁੰਦ ਜਿਹੜੀ ਆ ਬਹੁਤੇ ਹਿੱਸਿਆਂ ਨੂੰ ਕਵਰ ਕਰਦੀ ਰਹੇਗੀ। ਧੁੱਪ ਕੁਝ ਸਮੇਂ ਦੇ ਲਈ ਲੱਗੇਗੀ, ਦੁਪਹਿਰ ਤੋਂ ਬਾਅਦ ਸ਼ਾਮ ਤੱਕ ਕੁਝ ਹਿੱਸੇ ਜਿਹੜੇ ਆ ਧੁੱਪ ਨਾਲ ਵੀ ਕਵਰ ਹੋਣਗੇ, ਪਰ ਠੰਡ ਤੋਂ ਕੋਈ ਰਾਹਤ ਨਹੀਂ ਹੈ। ਸੀਤ ਲਹਿਰ ਜਿਹੜੀ ਆ ਜ਼ੋਰ ਫੜੇਗੀ, ਕਿਉਂਕਿ ਪਿੱਛੇ ਜਿਹੜਾ ਸਿਸਟਮ ਲੰਘਿਆ ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਲਵਾ ਕੇ ਗਿਆ, ਜਿਹਦੇ ਨਾਲ ਮੈਦਾਨਾਂ ਦੇ ਵਿੱਚ ਯਾਨੀ ਕਿ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਠੰਡ ਦਾ ਵਧਣਾ ਤੈਅ ਹੈ ਅਤੇ ਆਉਂਦੇ ਦਿਨਾਂ ਦੇ ਦਰਮਿਆਨ ਜਿਹੜੀ ਆ ਸੀਤ ਲਹਿਰ ਜ਼ੋਰਾਂ 'ਤੇ ਰਹੇਗੀ ਅਤੇ ਟੈਂਪਰੇਚਰ ਦੇ ਵਿੱਚ ਗਿਰਾਵਟ ਹੈ ਜਿਹੜੀ ਸੰਭਵ ਹੈ। ਸੋ ਇੱਕ ਨਜ਼ਰ ਅੰਕੜਿਆਂ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ। ਸੋ ਅੱਜ ਦੇ ਲਈ ਔਰੇਂਜ ਅਲਰਟ ਜਾਰੀ ਕੀਤੇ ਗਏ ਸੀਗੇ ਜੀ। ਇਸ ਤੋਂ ਬਾਅਦ ਆਉਂਦੇ ਜਿਹੜੇ 4-5 ਦਿਨ ਨੇ, ਯਾਨੀ ਕਿ 3-4 ਜਨਵਰੀ ਤੱਕ ਸੀਤ ਲਹਿਰ ਦੇ ਅਲਰਟ ਨੇ ਜੀ। ਕੋਲਡ ਵੇਵ ਚੱਲਦੀ ਰਹਿਣੀ ਆ, ਪਲੱਸ ਡੈਂਸ ਫੌਗ ਯਾਨੀ ਕਿ ਬਹੁਤੇ ਹਿੱਸਿਆਂ ਨੂੰ ਧੁੰਦ ਵੀ ਜਿਹੜੀ ਆ ਕਵਰ ਕਰੇਗੀ। ਪੰਜਾਬ, ਹਰਿਆਣਾ ਦੇ ਵਿੱਚ ਸੀਤ ਲਹਿਰ ਪਲੱਸ ਧੁੰਦ ਦੇ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਨੇ ਅਤੇ ਮੌਸਮ ਆਪਣਾ ਮੀਂਹ ਵਾਲੇ ਪੱਖੋਂ ਸਾਫ਼ ਰਹੇਗਾ, ਡਰਾਈ ਰਹੇਗਾ ਅਤੇ ਮੀਂਹ ਵਾਲੇ ਕੋਈ ਆਸਾਰ ਨਹੀਂ ਆ 5 ਜਨਵਰੀ ਤੱਕ। ਸੋ 4 ਜਨਵਰੀ ਤੱਕ ਦੀ ਜੇਕਰ ਅਪਡੇਟ ਅਸੀਂ ਦੇਖੀਏ ਤੇ ਧੁੰਦ ਦੇ ਜਿਹੜੇ ਅਲਰਟ ਨੇ, ਸੀਤ ਲਹਿਰ ਦੇ ਜਿਹੜੇ ਅਲਰਟ ਨੇ, ਉਹ ਜਾਰੀ ਕਰ ਦਿੱਤੇ ਗਏ ਨੇ। ਧੰਨਵਾਦ ਜੀ, ਸ਼ੁਕਰੀਆ।